ਬਹੁਤ ਸੋਹਣਾ ਜਿਹੜਾ ਬੂਰੀ ਦਾ ਜਿਹੜਾ ਨੀਲੀ ਰਾਵੀ ਦਾ ਕੱਟਾ ਤੁਹਾਨੂੰ ਦਿਖਾ ਰਹੇ ਆ ਤੇ ਵੀਰ ਤੋਂ ਪੁੱਛਦੇ ਆ ਕਿਹੜੇ ਬੁੱਲ ਦਾ ਇਹ। ਬਹੁਤ ਸੋਹਣਾ ਬੱਚਾ ਹੈਗਾ ਤੇ ਕਿਹੜੇ ਪਿੰਡੋਂ ਆਇਆ, ਕੀ ਕਿਹੜੇ ਬੁੱਲ ਦਾ? ਹਾਂ ਬਾਈ, ਕਿਹੜੇ ਪਿੰਡੋਂ ਆਇਆ?
ਕੌਰਿਆਣਾ ਪਿੰਡ ਹੈ, ਤਲਵੰਡੀ ਸਾਬੋ ਕੋਲੇ।
ਤਲਵੰਡੀ ਸਾਬੋ ਕੋਲੇ। ਤੇ ਕਿਹੜੇ ਬੁੱਲ ਦਾ ਇਹ ਬੱਚਾ?
ਹਾਂਜੀ, ਪਾਰਸ ਦਾ ਜੀ।
ਪਾਰਸ ਦਾ।
ਹਾਂਜੀ।
ਕਿੰਨੇ ਚਿਰ ਦਾ ਹੋ ਗਿਆ?
ਇਹ 2 ਮਹੀਨਿਆਂ ਦਾ ਹੋ ਗਿਆ।
2 ਮਹੀਨੇ ਦਾ ਹੋ ਗਿਆ।
ਹਾਂਜੀ।
ਕਿੰਨਵੇਂ ਨੰਬਰ ਤੇ ਆ ਗਿਆ?
ਇਹ ਆ ਗਿਆ 8ਵੇਂ ਦੇ।
8ਵੇਂ ਨੰਬਰ ਤੇ।
ਹਾਂਜੀ।
ਬਹੁਤ ਸੋਹਣਾ ਕੱਟਾ ਜੀ, ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦਾ। ਬਹੁਤ ਸੋਹਣਾ ਕੱਟਾ ਹੈਗਾ। ਹਾਂਜੀ, ਕਿਹੜੇ ਪਿੰਡੋਂ ਆਏ ਜੀ?
ਕੌਰਿਆਣਾ ਪਿੰਡ ਹੀ ਜੀ।
ਕੌਰਿਆਣਾ ਪਿੰਡ। ਤੇ ਜ਼ਿਲ੍ਹਾ ਕਿਹੜਾ ਆ ਗਿਆ?
ਬਠਿੰਡਾ ਜੀ।
ਬਠਿੰਡਾ। ਤੇ ਕੱਟਾ ਕਿੰਨਵੇਂ ਨੰਬਰ ਤੇ ਆ ਗਿਆ ਆਪਣਾ?
ਕੱਟਾ ਆ ਗਿਆ 10ਵੇਂ।
10ਵੇਂ ਤੇ। ਤੇ ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 1 ਸਾਲ ਦਾ।
1 ਸਾਲ ਦਾ। 1 ਸਾਲ ਦਾ ਹੋ ਗਿਆ ਜੀ। 10ਵੇਂ ਨੰਬਰ ਤੇ ਆ ਗਿਆ ਇਹ। ਤੇ ਕੌਰਿਆਣਾ ਪਿੰਡ ਹੈ ਇਹਨਾਂ ਦਾ ਬਾਈਆਂ ਦਾ। ਦੇਖ ਲਓ ਜੀ, 10ਵੇਂ ਨੰਬਰ ਤੇ ਆ ਗਿਆ ਇਹ। ਹਾਂਜੀ, ਆਹ ਕੱਟਾ ਦੇਖੋ ਤੁਸੀਂ ਤੇ ਪੁੱਛਦੇ ਹਾਂ ਬਾਕੀ ਬਾਈ ਤੋਂ ਲੈਣੇ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਕਿਹੜਾ ਪਿੰਡ ਆ ਗਿਆ ਜੀ ਆਪਣਾ?
ਬੱਲੋ ਜੀ।
ਬੱਲੋ। ਤੇ ਜਿਹੜਾ ਕੱਟਾ ਕਿੰਨੀ ਉਮਰ ਹੈ ਜੀ?
ਇਹ 11 ਮਹੀਨਿਆਂ ਦਾ ਜੀ।
11 ਮਹੀਨਿਆਂ ਦਾ ਹੈ। ਤੇ ਕਿਹੜੇ ਬੱਲ ਦਾ ਇਹ?
ਬੱਲੂ 2 ਦਾ ਜੀ।
ਬੱਲੂ 2 ਦਾ। ਕਿੰਨਵੇਂ ਨੰਬਰ ਤੇ ਆ ਗਿਆ?
ਇਹ ਚੌਥੇ ਤੇ ਆਏ।
ਚੌਥੇ ਨੰਬਰ ਤੇ ਆ ਗਿਆ। ਲਓ ਜੀ, ਬੱਲੂ 2 ਦਾ ਜਿਹੜਾ ਹੈਗਾ ਕੱਟਾ ਤੇ ਚੌਥੇ ਨੰਬਰ ਤੇ ਆ ਗਿਆ ਜੀ।
ਪਰੇ ਹਟਦੇ
ਬਹੁਤ ਸੋਹਣਾ ਜਿਹੜਾ ਨੀਲੀ ਰਾਵੀ ਦਾ ਜਿਹੜਾ ਬੁੱਲ ਤਿਆਰ ਹੋਣ ਵਾਲਾ। ਕਿੰਨਾ ਹੈਗਾ ਜੀ ਮਾਦਰ ਕੜ?
ਇਹਦੇ ਮਾਂ 19 ਆ ਜੀ, 19 ਕਿਲੋ ਜੀ।
19 ਕਿਲੋ।
ਹਾਂਜੀ, ਚਵਾਈ ਚ ਆਉਂਦਾ ਬਿਨਾਂ ਖਰਚੇ ਤੋਂ।
ਠੀਕ ਹੈ ਜੀ। 19 ਕਿਲੋ ਦੁੱਧ ਆ ਜੀ ਮਾਂ ਦਾ ਰਿਕਾਰਡ ਇਹਦਾ।
ਇੱਕ ਭਰਾ ਇਹਦਾ ਹੋਰ ਖੜਾ ਵੱਡਾ ਜੀ, ਉਹ ਕੱਲ ਤੁਹਾਨੂੰ ਦੇਖੇਗਾ, ਉਹ ਵੀ ਪਿਓਰ ਨੀਲਾ ਰਾਵੀ ਜੀ।
ਦੰਦ ਸਿੱਟੇ ਕੱਲ?
ਹਾਂ, ਕੱਲ ਛੱਟ ਗਿਆ ਜੀ ਉਹ।
ਠੀਕ ਹੈ ਜੀ। ਇੱਕ ਆਹ ਬੱਚਾ ਆ ਗਿਆ ਜੀ ਨੀਲੀ ਰਾਵੀ ਦਾ, ਬੂਰੀ ਦਾ। ਬਾਕੀ ਲੈ ਕੇ ਡਿਟੇਲ ਦੱਸਦੇ ਤੁਹਾਨੂੰ ਬਾਈ ਤੋਂ। ਤੇ ਹਾਂਜੀ ਬਾਈ, ਕਿਹੜੇ ਪਿੰਡੋਂ ਆਏ ਹੋ?
ਬਾਈ ਗੱਗੋਮਾਹਲ ਤੋਂ।
ਹਾਂਜੀ,
ਅਜਨਾਲਾ ਏਰੀਆ ਗੱਗੋਮਾਹਲ।
ਠੀਕ ਆ ਜੀ। ਤੇ ਜਿਹੜਾ ਤੁਸੀਂ ਬੱਚਾ ਲਿਆ ਗਿਆ ਕਿੰਨੇ ਚਿਰ ਦਾ ਹੈ?
ਬਾਈ ਇਹ 3 ਮਹੀਨਿਆਂ ਦਾ।
ਅੱਛਾ, ਤੇ ਕਿਹੜੇ ਬੁੱਲ ਦਾ ਆ ਗਿਆ?
ਇਹ ਪੂਰੇ ਨਾਰ ਦੀ ਦਾ।
ਉਰੇ ਇੱਧਰ ਨੂੰ ਖਿੱਚ ਕੇ ਰੱਖਾਂ ਜੀ।
ਬੂਰੇ ਨਾਲ ਦਾ।
ਪਰੇ ਨੂੰ ਖਿੱਚ ਕੇ ਰੱਖ।
ਹੁਣ ਕਿੰਨੇ ਕੁ ਟਾਈਮ ਦਾ ਹੋ ਗਿਆ ਇਹ?
ਇਹ ਬਾਈ ਮੱਝ ਖਰੀਦੀ, ਪ੍ਰੋਪਰ ਨਹੀਂ ਪਤਾ।
ਪ੍ਰੋਪਰ ਨਹੀਂ ਪਤਾ ਹੈਗਾ ਮੱਝ ਖਰੀਦੀ ਹੈ। ਤੇ ਕਿੰਨਵੇਂ ਨੰਬਰ ਤੇ ਆ ਗਿਆ ਹੁਣ?
ਇਹ ਬਾਈ 7ਵੇਂ ਨੰਬਰ।
7ਵੇਂ ਨੰਬਰ ਤੇ ਆ ਗਿਆ। ਲਓ ਜੀ, 7ਵੇਂ ਨੰਬਰ ਤੇ ਆ ਗਿਆ। ਬੱਚਾ ਜਿਹੜਾ ਹੈਗਾ ਬਹੁਤ ਸ਼ੌਕੀਨ ਹੈ। ਤੇ ਬਾਕੀ ਤੁਸੀਂ ਮਾਰੋ ਨਿਗਾਹ।
ਇਹ ਬਾਈ ਕੰਡੇ ਵਾਲੇ ਦਾ।
ਹਾਂਜੀ ਬਾਈ, ਕਿੰਨਵੇਂ ਨੰਬਰ ਤੇ ਆ ਗਿਆ ਆਪਣਾ ਬੱਚਾ?
ਇਹ ਪੰਜਵੇਂ ਤੇ ਆ ਬਾਈ ਜੀ।
ਪੰਜਵੇਂ ਤੇ। ਕਿਹੜੇ ਬੁੱਲ ਦਾ ਜੀ?
ਇਹ ਹੈਗਾ ਜੀ ਕੰਡੇ ਵਾਲੇ ਦਾ।
ਕੰਡੇ ਵਾਲੇ ਦਾ। ਤੇ ਉਮਰ ਕਿੰਨੀ ਹੋ ਗਈ ਦੀ?
ਉਮਰ ਇਹ 2.75 ਮਹੀਨੇ ਬਾਈ।
ਤੇ ਮਾਂ ਦਾ ਦੁੱਧ?
ਮਾਂ ਦਾ ਦੁੱਧ ਬਾਈ ਜੀ ਤੀਜੇ ਸੂਏ ਹੋਊਗਾ 18 ਹੀ ਲਾ ਲਓ ਬਾਈ ਜੀ, ਮੰਨ ਲਓ ਪੀਕ 18 ਜਾ ਵੜਦੀ ਹੈ।
18। ਤੇ ਤੁਹਾਡਾ ਪਿੰਡ ਕਿਹੜਾ ਆ ਗਿਆ?
ਸਾਡਾ ਸੂਰਪੁਰੀ ਬਾਈ।
ਸੂਰਪੁਰੀ।
ਹਾਂਜੀ ਹਾਂਜੀ, ਹਾਂ, ਫਰੀਦਕੋਟ ਜ਼ਿਲ੍ਹਾ ਬਾਈ।
ਫਰੀਦਕੋਟ ਆ ਗਿਆ ਜ਼ਿਲ੍ਹਾ? ਫਰੀਦਕੋਟ ਜ਼ਿਲ੍ਹਾ ਆ ਗਿਆ ਜੀ, ਸੂਰਪੁਰੀ ਤੇ ਆ ਗਿਆ। ਪਿੰਡ ਆ ਗਿਆ ਸੂਰਪੁਰੀ ਬਾਈ ਦਾ। ਤੇ ਬਾਕੀ ਬਹੁਤ ਸੋਹਣਾ ਕੱਟਾ ਹੈ।
ਹਾਂਜੀ, ਕਿਹੜਾ ਪਿੰਡ ਆ ਗਿਆ ਜੀ ਆਪਣਾ?
ਸੰਧੂ ਖੁਰਦ ਜੀ।
ਸੰਧੂ ਖੁਰਦ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਜਿਹੜਾ ਤੁਸੀਂ ਕੱਟਾ ਲੈ ਕੇ ਆਏ ਹੋ, ਕਿਹੜੇ ਸੀਮਨ ਦਾ ਜੀ ਇਹ?
480 ਦਾ ਜੀ।
480 ਦਾ। ਕਿਹੜਾ ਦਾ ਆ ਗਿਆ ਇਹ? ਨਾਭੇ ਵਾਲਿਆਂ ਦਾ।
ਨਾਭੇ ਵਾਲੇ ਦਾ।
ਤੇ ਕਿੰਨੀ ਉਮਰ ਹੋ ਗਈ ਬੱਚੇ ਦੀ?
ਇਹ ਸਾਢੇ ਕੁ ਪੰਜਾਂ ਮਹੀਨਿਆਂ ਦਾ ਜੀ।
ਤੇ ਕਿੰਨਵਾਂ ਸਥਾਨ ਲੈ ਲਿਆ ਨੇ?
ਦੂਜਾ ਜੀ।
ਦੂਜਾ ਸਥਾਨ।
ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਜਿਹੜਾ?
ਮਾਂ ਦਾ ਪਹਿਲੇ ਸੂਏ 13 ਲੀਟਰ ਹੈ ਜੀ।
ਪਹਿਲੇ ਸੂਏ 13 ਲੀਟਰ ਆ। ਆਹ ਦੇਖੋ ਜੀ, ਜਿਹੜਾ ਹੈਗਾ ਇਹਦੀ ਮਾਂ ਦਾ ਰਿਕਾਰਡ ਤੀਜੇ ਸੂਏ ਆ ਗਿਆ। ਤੇ ਬਾਕੀ ਤੁਸੀਂ ਦੇਖੋ ਚਾਰ ਚੁਫੇਰਿਓਂ ਬੱਚੇ ਦੀ ਗਰੋਥ।
ਬੋਲਣਗੇ ਉੱਥੇ।
ਹਾਂਜੀ ਬਾਈ ਜੀ, ਆਪਣਾ ਪਿੰਡ ਕਿਹੜਾ ਆ ਗਿਆ ਜੀ?
ਪਿੰਡ ਮਾਣੂਕੇ ਗਿੱਲ ਵੀਰੇ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਮਾਣੂਕੇ ਗਿੱਲ ਆ ਗਿਆ।
ਹਾਂਜੀ।
ਤੇ ਜਿਹੜਾ ਬੱਚਾ ਹੈ ਕਿਹੜੇ ਬੁੱਲ ਦਾ ਹੈ?
ਇਹ ਜੱਟ ਬੁੱਲ ਦਾ ਹੈ।
ਜੱਟ ਬੁੱਲ ਦਾ। ਕਿੰਨੀ ਉਮਰ ਦਾ ਜੀ?
ਇਹ 11.5 ਮਹੀਨੇ ਉਮਰ ਹੈ ਜੀ।
11.5 ਮਹੀਨੇ ਦਾ। ਤੇ ਕਿੰਨਵੇਂ ਸਥਾਨ ਤੇ ਆ ਗਿਆ?
ਇਹ ਪਹਿਲੇ ਸਥਾਨ ਤੇ ਆਇਆ।
ਪਹਿਲੇ ਸਥਾਨ ਤੇ ਆ। ਫੇਰ ਤਾਂ ਖੁਸ਼ੀ ਹੋਣੀ ਚਾਹੀਦੀ, ਬੜਾ ਹੌਲੀ ਜਿਹਾ ਬੋਲਦਾ ਬਾਈ ਪਹਿਲੇ ਸਥਾਨ ਤੇ ਹੈ।
ਮਾਂ ਇਹਦੀ ਆਲ ਇੰਡੀਆ ਦਾ ਹੀ ਰਿਕਾਰਡ ਆ 27 ਕਿਲੋ 160 ਗ੍ਰਾਮ ਦਾ।
ਇੱਧਰ ਨੂੰ ਹੋ ਜਾਓ। 27 ਕਿਲੋ
160 ਗ੍ਰਾਮ।
ਚਵਾਈ ਹੋਈ ਸੀਗੀ?
ਹਾਂਜੀ।
ਅੱਛਾ, ਕਿਹੜੇ ਚੈਨਲ ਤੇ ਹੋਈ ਸੀ?
ਇਹ ਸਿੱਧਕ ਡੇਅਰੀ ਫਾਰਮ।
ਕਿੰਨਾ ਟਾਈਮ ਪਹਿਲਾਂ?
ਇਹ ਲਗਭਗ 9 ਮਹੀਨੇ ਪਹਿਲਾਂ ਚਵਾਈ।
ਦੁੱਧ ਕਿੰਨਾ ਦੱਸਿਆ ਮਾਂ ਦਾ?
27 ਕਿਲੋ 160 ਗ੍ਰਾਮ।
27 ਕਿਲੋ 160 ਗ੍ਰਾਮ। ਬਹੁਤ ਚੰਗਾ ਦੁੱਧ ਦਿੱਤਾ ਜੀ ਮਾਂ ਨੇ। ਤੇ ਪਰ ਨਾਮ ਤਾਂ ਪਹਿਲਾਂ ਚੱਕ ਲਿਆ, ਪਰ ਬਾਈ ਦਾ ਚਿਹਰਾ ਨਹੀਂ ਹਜੇ ਹੱਸਿਆ।
ਬਹੁਤ ਬਹੁਤ ਜ਼ਿਆਦਾ ਵਧੀਆ ਬਰੀਡ ਆ ਜੀ, ਖੁਸ਼ੀ ਬਹੁਤ ਜ਼ਿਆਦਾ ਆ।
ਅੱਛਾ ਜੀ।
ਹਾਂਜੀ, ਕਿਉਂਕਿ ਬਹੁਤ ਮਾਲਕ ਦੀ ਕਿਰਪਾ, ਕਿਤੇ ਵੀ ਆਪਾਂ ਖਾਲੀ ਨਹੀਂ ਮੁੜੇ, ਬਹੁਤ ਜ਼ਿਆਦਾ।
ਪਹਿਲਾ ਨਾਮ ਚੱਕਿਆ, ਵੱਡੀ ਗੱਲ ਹੈ, ਵੱਡੀ ਗੱਲ ਹੈ।
ਹਾਂ, ਇਹਦੀ ਮਾਂ ਵੀ ਕਦੇ ਖਾਲੀ ਨਹੀਂ ਆਈ ਆਪਣੇ, ਜਿੰਨੇ ਵੀ ਮੇਲੇ ਗਏ ਆ ਜੀ, ਕਿਤੇ ਵੀ ਉਹਨੇ ਮੈਂ ਕਿਹਾ ਹੌਸਲਾ ਹੀ ਵਧਾਇਆ ਜੀ।
ਬਾਕੀ ਇਹਦੀ ਜਿਹੜੀ ਅੱਛਾ, ਹੌਸਲੇ ਵਧਾਇਆ।
ਹਾਂ,
ਐਤਕੀਂ ਮਾਂ ਨੂੰ ਪਾਓਗੇ ਤੁਸੀਂ ਮੇਲੇ 'ਚ?
ਮਾਂ ਹੀ, ਹਾਂ, ਹੁਣ ਇਹਦੀ ਮਾਂ ਨੂੰ ਲਗਭਗ ਹੀ ਸਾਲ ਹੋ ਗਿਆ ਉਹਨੂੰ।
ਅੱਛਾ ਜੀ।
ਅਜੇ ਹੁਣ ਬਸ ਡਰਾਈ ਕਰਨ ਲੱਗੇ ਆਪਾਂ ਉਹਨੂੰ।
ਹੁਣ ਟਰਾਈ ਕਰਨ ਲੱਗੇ ਹੋ। ਬਿਊਟੀ ਕੰਪੀਟੀਸ਼ਨ 'ਚ ਨਹੀਂ ਪਾਉਂਦੇ?
ਬਿਊਟੀ 'ਚ ਵੀ ਪਾਈ ਆ ਜੀ। ਇਹਦੀ ਮਾਂ ਕੁਰੂਕਸ਼ੇਤਰ ਚਵਾਈ 'ਚ ਵੀ ਫਸਟ ਸੀ ਤੇ ਬਿਊਟੀ ਕੰਪੀਟੀਸ਼ਨ ਵੀ ਉਹਨੇ ਫਸਟ ਜਿੱਤਿਆ ਸੀਗਾ ਜੀ।
ਅੱਛਾ ਭਾਈ। ਅੱਛਾ ਜੀ। ਬਿਊਟੀ ਕੰਪੀਟੀਸ਼ਨ ਵੀ ਫਸਟ ਜਿੱਤਿਆ।
ਬਹੁਤ ਜ਼ਿਆਦਾ ਵਧੀਆ ਜਾਣੀ ਬਰੀਡ ਆ, ਕਿਉਂਕਿ ਤਕਰੀਬਨ, ਹਾਂਜੀ, ਜਿਹੜੀ ਇਹ ਬਰੀਡ ਆ ਤਕਰੀਬਨ ਇਹਨੂੰ ਜਿੰਨੇ ਵੀ ਨੀਲੀ ਰਾਵੀ ਵਾਲੇ ਆ ਭਰਾ ਸਾਰੇ ਬਾਈ ਜਾਣਦੇ ਆ, ਚਾਰੇ ਪਾਸੇ ਐਨ ਕੋਕੇ ਜੜੇ ਪਏ ਆ।
ਅੱਛਾ ਜੀ। ਹਾਂਜੀ ਹਾਂਜੀ, ਮਤਲਬ ਵੀ ਪੂਰੀ ਮਸ਼ਹੂਰ ਮੱਝ ਆ, ਤੇਰੇ ਨਾਲੋਂ ਵੱਧ ਕੇ ਮੱਝ ਦਾ ਨਾਂ ਚੜਿਆ ਹੋਇਆ।
ਮੈਂ ਕਿਹਾ ਯਾਰ ਪੂਰੀ ਆ, ਮੈਂ ਕਿਹਾ ਜੀ ਬਹੁਤ ਸ਼ੁਕਰ ਹੈ ਜੀ ਮਾਲਕ ਦਾ।
ਬਾਈ ਜੀ, ਤਿੰਨ ਮੇਲੇ ਲੜੀ ਆ ਮਾਂ ਇਹਦੀ।
ਅੱਛਾ ਹਾਂਜੀ,
ਕੁਰੂਕਸ਼ੇਤਰ ਪਹਿਲਾ ਸੀਗਾ, ਧਨੌਲੇ ਦੂਜਾ ਸੀਗਾ।
ਉੱਚੀ ਬੋਲੋ ਮਾੜਾ ਜਿਹਾ।
ਹਾਂਜੀ, ਧਨੌਲੇ ਦੂਜਾ ਸੀਗਾ ਜੀ।
ਹਾਂਜੀ,
ਫਿਰ PDF ਤੇ 6 ਮਹੀਨੇ ਸੂਈ ਨੇ ਪੰਜਵਾਂ ਸਥਾਨ ਪ੍ਰਾਪਤ ਕੀਤਾ ਸੀਗਾ ਜੀ।
PDF ਤੇ
ਹਾਂਜੀ, 27 ਕਿਲੋ 160 ਗ੍ਰਾਮ ਦਾ ਰਿਕਾਰਡ ਆ ਇਹਦੀ ਮਾਂ ਦਾ।
27 ਕਿਲੋ 160 ਗ੍ਰਾਮ ਦਾ। ਬਹੁਤ ਚੰਗਾ ਜੀ। ਮਾੜਾ ਤੋਰ ਕੇ ਦਿਖਾਓ ਬੱਚਾ। ਬਹੁਤ ਵਧੀਆ ਬੱਚਾ ਜੀ, ਪਹਿਲਾ ਸਥਾਨ ਹਾਸਲ ਕਰ ਗਿਆ।
ਮੱਝ ਆ ਸਰਪੰਚ ਨੇ।
ਸਰਪੰਚ ਦੀ ਮੱਝ, ਸਰਪੰਚ ਦੀ ਮੱਝ ਦਾ ਆ ਗਿਆ।